ਸੋ ਸਾਡੇ ਨਾਲ ਡਾਕਟਰ ਬਲਬੀਰ ਮੌਜੂਦ ਨੇ ਤੇ ਅੱਜ ਇੱਕ ਕਹਿ ਲਈਏ ਕਿ ਆਪਣੇ ਆਪ ਦਾ ਇੱਕ ਐਗਜ਼ੈਂਪਲਰੀ ਇੰਸਟੀਚਿਊਟ ਜਿਹੜਾ ਖੋਲ੍ਹਿਆ ਜਾ ਰਿਹਾ, ਜੋ ਕਿ ਲਿਵਰ ਐਂਡ ਬਾਇਲਰੀ ਇੰਸਟੀਚਿਊਟ ਹੋਏਗਾ। ਸੋ ਡਾਕਟਰ ਸਾਹਿਬ, ਕਿਸ ਤਰੀਕੇ ਨਾਲ ਇਹ ਇੰਸਟੀਚਿਊਟ ਕੰਮ ਕਰੇਗਾ ਔਰ ਨਾਰਥ ਇੰਡੀਆ ਦੇ ਵਿੱਚ ਦੋ ਨੇ, ਇੱਕ ਦਿੱਲੀ ਹੈਗਾ ਤੇ ਦੂਜਾ ਪੰਜਾਬ 'ਚ ਖੁੱਲ ਰਿਹਾ?
ਜੀ, ਅ, ਦੇਖੋ, ਅ, ਜਿੱਦਾਂ ਤੁਸੀਂ ਕਿਹਾ, ਇਹ ਦੂਜਾ ਇੰਸਟੀਚਿਊਟ ਹੈ ਦਿੱਲੀ ਤੋਂ ਬਾਅਦ ਜਿਹੜਾ ਕਿ ਜਿਹਨੂੰ ਸੁਪਰ ਸਪੈਸ਼ਲਟੀ ਹਸਪੀਟਲ ਕਹਿੰਦੇ ਆ, ਲਿਵਰ ਦੀਆਂ ਬਿਮਾਰੀਆਂ ਦਾ, ਪਿੱਤੇ ਦੀਆਂ ਬਿਮਾਰੀਆਂ ਦਾ।
ਜੀ ਜੀ
ਔਰ ਇਹਦੇ 'ਚ ਜਿਹੜੀ ਲੇਟੈਸਟ, ਜਿਹੜੀ ਸਭ ਤੋਂ ਜਿਹੜੀ ਹੈਗੀ ਆ ਅਤੀ ਆਧੁਨਿਕ ਜਿਹੜੀ ਹੈਗੀ ਆ, ਉਹ ਸਾਰੀ ਹਰ ਬਿਮਾਰੀ ਦੀ ਸੁਵਿਧਾ ਔਰ ਇਕਵਿਪਮੈਂਟ ਅਵੇਲੇਬਲ ਹੈ, ਟ੍ਰੇਨਡ ਸਟਾਫ ਹੈ। ਜਿਵੇਂ ਕਿਸੇ ਨੂੰ ਕੋਈ ਐਮਰਜੈਂਸੀ ਹੋਏਗੀ, ਗੈਸਟ੍ਰਿਕ ਬਲੀਡ ਹੋ ਗਈ, ਅੰਦਰ ਬਲੀਡਿੰਗ ਹੋ ਰਹੀ ਹੈ, ਉਹਦਾ ਡਾਇਗਨੋਸ ਵੀ ਹੋ ਜਾਏਗਾ, ਟਰੀਟ ਹੋ ਜਾਏਗਾ। ਐਂਡੋਸਕੋਪ ਹੈ, ਫਾਈਬਰੋ ਸਕੈਨ ਹੈ, ਅਲਟਰਾਸਾਊਂਡ ਲੇਟੈਸਟ ਹੈ, ਉਹਦੇ ਨਾਲ ਜਿਹੜੀ ਬਿਮਾਰੀ ਹੈ ਬਹੁਤ ਜਲਦੀ ਫੜੀ ਜਾਏਗੀ। ਕੈਂਸਰ ਦਾ, ਲਿਵਰ ਕੈਂਸਰ ਦਾ ਬਹੁਤ ਸ਼ੁਰੂ ਦੇ ਵਿੱਚ ਜਦੋਂ ਜਦੋਂ ਕਿਉਰੇਬਲ ਹੈ, ਟਰੀਟੇਬਲ ਹੈ, ਉਸ ਵੇਲੇ ਫੜਿਆ ਜਾਏਗਾ।
ਜੀ।
ਇਹਦਾ ਲੋਕਾਂ ਨੂੰ ਬਹੁਤ ਬੈਨੀਫਿਟ ਹੋਏਗਾ। ਇੱਕ ਤਾਂ ਉਹਨਾਂ ਨੂੰ ਹਸਪੀਟਲ ਦਾ ਸਟੇ ਘਟੇਗਾ, ਉਹਨਾਂ ਦਾ ਖਰਚਾ ਘਟੇਗਾ, ਔਰ ਦੂਜਾ ਜਿਹੜਾ ਹੈਗਾ ਕਿ ਜਿਹੜੇ ਮੈਜੋਰਟੀ ਪੇਸ਼ੈਂਟਸ ਹੈ, ਉਹ ਜਿਹੜੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹਦੇ 'ਚ ਕਵਰ ਹੋ ਜਾਣਗੇ, ਉਹਨਾਂ ਦਾ ਫ੍ਰੀ ਹੋ ਜਾਏਗਾ ਜਾਂ ਬਹੁਤ ਹਾਈਲੀ ਸਬਸਿਡਾਈਜ਼ਡ ਹੈ।
ਹੂੰ ਜੀ ਹੂੰ
ਜੇ ਫਾਈਬਰੋ ਸਕੈਨ ਬਾਹਰ ਕਰਾਓਗੇ ਦਸ ਹਜ਼ਾਰ ਹੈ, ਇੱਥੇ ਕਰਾਓਗੇ ਦੋ ਹਜ਼ਾਰ ਹੈ।
ਹੂੰ
ਸੋ ਇਹਦੇ ਨਾਲ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਆਊਟ ਆਫ ਪਾਕਟ ਐਕਸਪੈਂਸਸ ਹੈ, ਉਹ ਘਟਣਗੇ ਲੋਕਾਂ ਦੇ, ਔਰ ਉਹਨਾਂ ਨੂੰ ਜਿਹੜਾ ਹੈਗਾ ਲੋਕ ਕਰਜ਼ਾਈ ਹੋਣ ਤੋਂ ਬਚ ਜਾਣਗੇ।
ਹੂੰ ਡਾਕਟਰ ਸਾਹਿਬ, ਅੱਜ ਕੱਲ੍ਹ ਦੇਖਿਆ ਗਿਆ ਕਿ ਭਾਵੇਂ ਉਹ ਪੰਜਾਬ ਦੀ ਗੱਲ ਕਰੀਏ, Haryana ਜਾਂ ਪੰਜਾਬ ਦੇ ਆਸ-ਪਾਸ ਦੇ ਜਿੰਨੇ ਵੀ ਸੂਬੇ ਨੇ, ਖਾਸ ਕਰਕੇ ਇਹਨਾਂ ਦੇ ਵਿੱਚ ਲਿਵਰ ਫੈਟੀ ਨੂੰ ਹੋ ਕੇ ਬਹੁਤ ਜ਼ਿਆਦਾ ਇਸ਼ੂਜ਼ ਆ ਰਹੇ ਨੇ, ਲਿਵਰ ਫੇਲੀਅਰ ਦੇ ਬਹੁਤ ਜ਼ਿਆਦਾ ਇਸ਼ੂ ਆ ਰਹੇ ਨੇ। ਕਈ ਕੇਸਿਸ ਤਾਂ ਜਾ ਕੇ ਲਿਵਰ ਟ੍ਰਾਂਸਪਲਾਂਟ ਨੂੰ ਲੈ ਕੇ ਵੀ ਜਿਹੜਾ ਕਿਤੇ ਨਾ ਕਿਤੇ ਅ, ਸਵਾਲ ਚੱਕੇ ਜਾਂਦੇ ਨੇ। ਕਿ ਲੱਗਦਾ ਉਹ ਸਾਰੀਆਂ ਸਰਵਿਸਿਜ਼ ਇਸ ਇੰਸਟੀਚਿਊਟ ਦੇ ਵਿੱਚ ਜਿਹੜੀਆਂ ਸਸਤੇ ਦਾਮਾਂ ਤੇ ਪ੍ਰਦਾਨ ਹੋ ਪਾਣਗੇ? ਕਿਉਂਕਿ ਉਹਨਾਂ ਦੇ ਵਿੱਚ ਤਾਂ ਅਕਸਰ ਦੇਖਿਆ ਜਾਂਦਾ ਲੋਕਾਂ ਦੇ ਘਰ ਵੀ ਵਿਕ ਜਾਂਦੇ ਨੇ, ਵੱਡੇ ਵੱਡੇ ਕਰਜ਼ੇ ਉਹਨਾਂ ਤੇ ਹੋ ਜਾਂਦੇ ਨੇ।
ਹਾਂ, ਇਹੀ ਮਕਸਦ ਹੈ ਜੀ, ਇਹਦਾ ਇਹੀ ਮਕਸਦ ਹੈ ਵੀ ਲੋਕਾਂ ਦੇ ਘਰ, ਲੋਕ ਕਰਜ਼ਾਈ ਨਾ ਹੋਣ, ਉਹਨਾਂ ਦੇ ਘਰ ਨਾ ਵਿਕਣ, ਔਰ ਉਹ ਸਾਰੀ ਸੁਵਿਧਾ ਇੱਥੇ ਅਵੇਲੇਬਲ ਹੋਏਗੀ ਜੀ, ਸਾਰੀ ਸੁਵਿਧਾ ਇੱਥੇ ਅਵੇਲੇਬਲ ਹੋਏਗੀ।
ਹੂੰ ਹੂੰ
ਅ, ਉਹਦੇ 'ਚ ਜਿਹੜੀ ਲੇਟੈਸਟ ਅਵੇਲੇਬਲ ਹੋਏਗੀ, ਸਾਰੀ latest A I enabled machinery, ਜਿਹੜੀ ਇਕਵਿਪਮੈਂਟ ਇੱਥੇ ਅਵੇਲੇਬਲ ਹੈ। ਸੋ ਲੋਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਣ ਵਾਲਾ ਜੀ।
ਹੂੰ ਤੇ ਕਿਸ ਕੀ ਇਸ ਦੇ ਵਿੱਚ ਕੋਈ ਰਿਸਰਚਸ ਵੀ ਕੀਤੀਆਂ ਜਾਣਗੀਆਂ ਕੈਂਸਰਸ ਨੂੰ ਲੈ ਕੇ ਜਾਂ ਫਿਰ?
ਹਾਂਜੀ ਹਾਂਜੀ ਇਹ ਹੱਬ ਹੈ ਜੀ, ਇੱਥੇ ਸਾਰੀ ਰਿਸਰਚ ਹੋਏਗੀ ਵੀ ਉਹਨੂੰ ਬਿਮਾਰੀ ਦੀ ਰੋਕਥਾਮ ਕਿਵੇਂ ਕਰਨੀ ਹੈ, ਅਰਲੀ ਡਾਇਗਨੋਸਿਸ ਕਿਵੇਂ ਕਰਨਾ ਇਹਨੂੰ।
ਹੂੰ
ਇਹ ਸਾਡੀ ਹੱਬ ਹੋਏਗੀ, ਇਹਨੂੰ district hospital, sub division hospital ਸਾਰੇ ਇਹਦੇ ਨਾਲ ਲਿੰਕ ਕਰਾਂਗੇ ਜੀ।
ਹੂੰ ਤੇ ਕਿੰਨਾ ਕੁ ਜਿਹੜਾ ਅ, ਇਹਦੇ ਤੇ ਬਜਟ ਕਿੰਨਾ ਕੁ ਰੱਖਿਆ ਗਿਆ ਖਾਸ ਕਰਕੇ ਪੰਜਾਬ ਸਰਕਾਰ ਵੱਲੋਂ? ਕਿਉਂਕਿ ਸਿਹਤ ਨੂੰ ਲੈ ਕੇ ਤੁਸੀਂ ਦੱਸਦੇ ਹੋ ਕਿ ਬਜਟ ਦੇ ਉੱਤੇ ਕਦੇ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾਂਦਾ।
ਸਾਡੇ ਮੁੱਖ ਮੰਤਰੀ ਕਦੇ ਕੰਪਰੋਮਾਈਜ਼ ਨਹੀਂ ਕਰਦੇ ਜੀ। ਇਕਵਿਪਮੈਂਟ ਚਾਲੀ ਕਰੋੜ ਦੀ ਆ ਚੁੱਕੀ ਆ, ਸੱਤ ਕਰੋੜ ਦੀ ਜਿਹੜੀ ਤੁਹਾਡੇ ਈ ਆਰ ਸੀ ਪੀ ਮਸ਼ੀਨ ਹੈ, ਉਹ ਆਣੀ ਆ।
ਹੂੰ
ਤੇ ਇਸ ਜਿਹੜਾ ਮਤਲਬ ਕੋਈ ਲਿਮਿਟ ਨਹੀਂ ਲਾਈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਆਪਣਾ ਬੈਸਟ ਹੋਣਾ ਚਾਹੀਦਾ, ਪ੍ਰਾਈਵੇਟ ਦੇ ਬਰਾਬਰ ਜਾਂ ਉਸ ਤੋਂ ਬਿਹਤਰ ਹੈ। ਇਹ ਇੱਕ ਇੰਸਟੀਚਿਊਟ ਆ ਜਿਹੜੀ ਕਿ ਮੈਂ ਕਹਿ ਸਕਦਾ ਕਿ ਪ੍ਰਾਈਵੇਟ ਤੋਂ ਬਿਹਤਰ ਹੈ।
ਹੂੰ ਕਿੰਨੇ ਕੁ ਬੈੱਡ ਇਹ ਸਰ ਹਸਪੀਟਲ ਰੱਖਿਆ ਗਿਆ ਜੀ?
ਹਾਂਜੀ, ਇਹਦੇ 'ਚ ਸੱਠ ਬੈੱਡ ਹੈ ਜੀ ਟੂ ਸਟਾਰਟ ਵਿਦ, ਬਾਕੀ ਫਿਰ ਲੇਟਰ ਔਨ ਐਡ ਕਰਾਂਗੇ।
ਕਿੰਨੇ ਕੁ ਬੈੱਡਸ ਹੋਣਗੇ ਇਸ ਦੇ ਵਿੱਚ?
ਸੱਠ ਬੈੱਡ ਹੈਗੇ ਜੀ, ਦਸ ਬੈੱਡ ਦੀ ਆਈਸੀਯੂ ਹੈਗੀ ਹੈ ਜੀ।
ਹਾਲ ਹਾਲਾਂਕਿ ਪੀਜੀਆਈ ਨੂੰ ਇੱਕ ਇੰਸਟੀਚਿਊਟ ਜੀ ਪੀਜੀਆਈ ਨੂੰ ਇੱਕ ਇੰਸਟੀਚਿਊਟ ਕਿਹਾ ਜਾਂਦਾ ਸੀਗਾ ਜਿੱਥੇ ਕਿ ਸਾ- ਸਾਰੇ ਸਟੇਟਾਂ ਦਾ ਬਰਡਨ ਕਿਤੇ ਨਾ ਕਿਤੇ ਹੁੰਦਾ ਸੀ। ਲੱਗਦਾ ਕਿ ਉਹ ਬਰਡਨ ਇਸ ਨਾਲ ਖੁੱਲ੍ਹਣ ਦਾ ਬਰਡਨ ਘਟੇਗਾ?
ਨੇਚਰਲੀ ਸ਼ੇਅਰ ਹੋਏਗਾ ਜੀ, ਮਤਲਬ ਜਿਹੜਾ ਤੁਹਾਡੇ ਲਿਵਰ ਐਂਡ ਬਿਲਰੀ ਸਾਇੰਸ the share ਹੋਏਗਾ ਜੀ ਉਹਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਇਸ ਤਰ੍ਹਾਂ ਸਾਡੇ ਨਾਲ ਡਾਕਟਰ ਬਲਬੀਰ, ਜੋ ਕਿ ਪੰਜਾਬ ਦੇ ਸਿਹਤ ਮੰਤਰੀ ਨੇ, ਤੇ ਸਿੱਧੇ ਤੌਰ ਦੇ ਉੱਤੇ ਇਹ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਕਿ ਜਿਹੜਾ ਬਰਡਨ ਖਾਸ ਕਰਕੇ ਵੱਡੇ ਹਸਪਤਾਲਾਂ ਦੇ ਉੱਤੇ ਪੈਂਦਾ ਸੀਗਾ, ਉਹ ਬਰਡਨ ਨੂੰ ਵੀ ਕਿਤੇ ਨਾ ਕਿਤੇ ਕਟੌਤੀ ਹੋਏਗੀ। ਔਰ ਦੂਜਾ, ਤੁਹਾਨੂੰ ਤਸਵੀਰਾਂ ਇਸ ਵਕਤ ਦਿਖਾ ਦੇਣਾ ਚਾਹੁੰਦੇ, ਤੁਸੀਂ ਦੇਖ ਸਕਦੇ ਹੋ ਕਿ Punjab Institute of Liver and Biliary ਸਾਇੰਸਸ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਇਸੇ ਇੰਸਟੀਚਿਊਟ ਦੇ ਵਿੱਚ ਜਿਹੜਾ ਹੈ ਲੋਕਾਂ ਦਾ ਲਿਵਰ ਨੂੰ ਲੈ ਕੇ ਜਿਹੜਾ ਹੈ ਖਾਸ ਕਰਕੇ ਅ, ਕਹਿ ਸਕਦੇ ਹਾਂ ਕਿ ਸਸਤਾ ਇਲਾਜ ਲੋਕਾਂ ਨੂੰ ਮਿਲ ਪਾਏਗਾ ਔਰ Punjab ਹੀ ਨਹੀਂ ਬਲਕਿ Punjab ਦੇ ਆਲੇ ਦੁਆਲੇ ਦੇ ਸੂਬਿਆਂ ਤੋਂ ਜਿੰਨੇ ਵੀ ਅ, ਲੋਕ ਇੱਥੇ ਆਣਗੇ, ਉਹ ਵੀ ਇੱਥੇ ਸਸਤਾ ਇਲਾਜ ਜਿਹੜਾ ਹੈ ਉਹ ਲੈ ਪਾਣਗੇ। ਔਰ ਵੱਡੀ ਗੱਲ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਇਹ ਇਲਾਜ ਬਹੁਤ ਸਾਰੇ Punjab ਦੇ ਲੋਕ ਅਜਿਹੇ ਵੀ ਹੋਣਗੇ ਜਿਨ੍ਹਾਂ ਦਾ ਮੁੱਖ ਮੰਤਰੀ ਬੀਮਾ ਯੋਜਨਾ, ਜਿਹੜੀ ਜਿਹੜੇ ਕਿ ਉਸ ਬੀਮਾ ਯੋਜਨਾ ਦੇ ਵਿੱਚ ਕਵਰਡ ਨੇ, ਉਹਨਾਂ ਦਾ ਵੀ ਇਲਾਜ ਕਿਤੇ ਨਾ ਕਿਤੇ ਇੱਥੇ ਹੁੰਦਾ ਹੋਇਆ ਨਜ਼ਰ ਆਏਗਾ ਔਰ ਇੱਕ ਹੱਬ ਅਜਿਹੀ ਬਣੇਗੀ ਜਿਹਦੇ ਵਿੱਚ ਲਿਵਰ ਦੀ ਬਿਮਾਰੀਆਂ ਨੂੰ ਲੈ ਕੇ ਹਰ ਤਰੀਕੇ ਦਾ ਰਿਸਰਚ ਜਿਹੜਾ ਉਹ ਕੀਤਾ ਜਾਏਗਾ। ਕੈਮਰਾ ਪਰਸਨ ਰਵਿੰਦਰ ਦੇ ਨਾਲ ਸਾਜਿੰਦਰ ਉਲਾ, living India news, ਮੋਹਾਲੀ।